ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਮਟਰਾਂ ਦੀ ਸਬਜ਼ੀ ਜਿਹੜੀ ਅਲੱਗ ਤਰੀਕੇ ਦੇ ਨਾਲ ਬਣਾਉਣ ਲੱਗੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਤਾਂ ਹੀ ਪਤਾ ਲੱਗੂਗਾ ਕਿ ਆਪਾਂ ਇਹਦੇ ਵਿੱਚ ਕੀ ਕੀ ਚੀਜ਼ ਪਾਈ ਆ। ਤੇਲ ਗਰਮ ਰੱਖਿਆ ਸੀ, ਉਹਦੇ ਵਿੱਚ ਲਸਣ ਤੇ ਅਦਰਕ ਕ੍ਰਸ਼ ਕਰਕੇ ਪਾਤਾ, ਜੀਰਾ ਪਾਤਾ। ਇਹਨੂੰ ਆਪਾਂ ਲਾਲ ਕਰ ਲੈਣਾ ਚੰਗੀ ਤਰ੍ਹਾਂ ਲਸਣ ਅਦਰਕ ਨੂੰ। ਬਹੁਤ ਹੀ ਟੇਸਟੀ ਜਿਹੜੇ ਮਟਰ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੇ ਆ। ਕੀ ਕੀ ਸਮਾਨ ਇਹਦੇ ਵਿੱਚ ਆਪਾਂ ਪਾਉਨੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਤਾਂ ਹੀ ਪਤਾ ਲੱਗੂਗਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਇੱਦਾਂ। ਤੇ ਲਸਣ ਅਦਰਕ ਜਿਹੜਾ ਹੈ ਆਪਾਂ ਪਾਇਆ ਸੀ, ਉਹਨੂੰ ਆਪਾਂ ਲਾਲ ਕਰ ਲਿਆ ਚੰਗੀ ਤਰ੍ਹਾਂ, ਦੇਖੋ ਐਨ। ਤੇ ਹੁਣ ਆਪਾਂ ਦੋ ਪਿਆਜ਼ ਕੱਟ ਕੇ ਪਾਤੇ ਆ ਤੇ ਇਹਨੂੰ ਵੀ ਆਪਾਂ ਪਕਾ ਲੈਂਦੇ, ਲਾਲ ਕਰ ਲੈਂਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਆਪਾਂ ਬਿਲਕੁਲ ਛੋਟੀ ਰੱਖੀ ਦੀ ਆ ਤੇ ਆਸਾਨ ਤਰੀਕੇ ਦੇ ਨਾਲ ਪਾਈ ਦੀ ਆ। ਤੇ ਹਰ ਇੱਕ ਸਾਡਾ ਜਿਹੜਾ ਬੋਲਣ ਦਾ ਆ, ਬਣਾਉਣ ਦਾ ਤਰੀਕਾ ਬਿਲਕੁਲ ਸਿੰਪਲ ਸਧਾਰਨ ਹੁੰਦਾ ਆ। ਢੱਕ ਦਿੱਤੇ ਸੀ ਪਿਆਜ਼ ਜਿਹੜੇ ਆ ਤੇ ਆਪਾਂ ਗੋਲਡਨ ਕਰ ਲਏ ਆ। ਇਹ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਆ ਇੱਕ ਜਗ੍ਹਾ ਪੀਸ ਲਈਆਂ ਆਪਾਂ, ਤੇ ਇਹਨੂੰ ਵੀ ਆਪਾਂ ਪਾ ਕੇ ਤੇ ਇਹਨੂੰ ਵੀ ਆਪਾਂ ਪਕਾ ਲੈਣਾ ਆ। ਬਿਲਕੁਲ ਸੌਖਾ ਤਰੀਕਾ ਆ ਜੀ, ਤੇ ਸਮਾਨ ਉਹੀ ਹੁੰਦਾ, ਚੀਜ਼ਾਂ ਉਹੀ ਹੁੰਦੀਆਂ, ਸਿਰਫ ਬਣਾਉਣ ਦਾ ਤਰੀਕਾ ਆਪਾਂ ਥੋੜਾ ਜਿਹਾ ਅਲੱਗ ਕਰ ਲਈਦਾ ਆ। ਤੇ ਸਮਾਨ ਆਪਾਂ ਸਾਰਾ ਹੀ ਵਰਤਦੇ ਆ ਜਿਹੜਾ ਆਪਾਂ ਸਬਜ਼ੀ 'ਚ ਪਾਉਣਾ ਆ, ਹਰ ਇੱਕ ਚੀਜ਼ ਆਪਾਂ ਪਾਉਣੇ, ਬਸ ਬਣਾਉਣ ਦਾ ਥੋੜਾ ਜਿਹਾ ਤਰੀਕਾ ਅਲੱਗ ਕਰ ਲਈਦਾ। ਉਹਦੇ ਨਾਲ ਜਿਹੜੀ ਆ ਨਵੀਂ ਡਿਸ਼ ਬਣ ਜਾਂਦੀ ਆ ਤੇ ਟੇਸਟੀ ਲੱਗਦੀ ਆ। ਜਦੋਂ ਅਲੱਗ ਜਿਹੀ ਚੀਜ਼ ਆਪਾਂ ਬਣਾਉਂਦੇ ਤਾਂ ਟੇਸਟੀ ਲੱਗਦੀ ਆ। ਤੇ ਇਸ ਤਰ੍ਹਾਂ ਹੁਣ ਆਪਾਂ ਟਮਾਟਰ ਨੂੰ ਵੀ ਜਿਹੜਾ ਪਕਾ ਲੈਣਾ ਹੈ ਚੰਗੀ ਤਰ੍ਹਾਂ ਢੱਕ ਕੇ। ਤੇ ਦੇਖ ਸਕਦੇ ਤੁਸੀਂ ਐਨ ਟਮਾਟਰ ਵੀ ਲਾਲ ਹੋ ਗਿਆ ਆ, ਪੱਕ ਗਿਆ ਐਨ ਚੰਗੀ ਤਰ੍ਹਾਂ, ਤੇਲ ਜਿਹੜਾ ਰਿਲੀਜ਼ ਹੋ ਗਿਆ ਇਹਦੇ ਵਿੱਚੋਂ। ਤੇ ਪਿਆਜ਼ ਵੀ ਆਪਾਂ ਲਾਲ ਕਰ ਲਿਆ ਸੀ ਪਹਿਲਾਂ। ਹੁਣ ਆਪਾਂ ਲੋੜ ਅਨੁਸਾਰ ਸਬਜ਼ੀ ਮੁਤਾਬਕ ਆਪਾਂ ਲੂਣ ਪਾਤਾ ਤੇ ਕਸ਼ਮੀਰੀ ਲਾਲ ਮਿਰਚ ਥੋੜੀ ਪਾਤੀ ਕਲਰ ਵਾਸਤੇ, ਤੇ ਹਲਦੀ ਪਾ ਦਿੰਨੇ ਆ ਜੀ ਜਿੰਨੀ ਕੁ ਸਬਜ਼ੀ ਉਹਦੇ ਹਿਸਾਬ ਦੇ ਨਾਲ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਸਬਜ਼ੀ ਦੇ ਵਿੱਚ, ਬਿਲਕੁਲ ਜਿਹੜੇ ਆਪਾਂ ਨਾਰਮਲ ਲੂਣ ਮਿਰਚ ਹਲਦੀ ਵਰਤਦੇ ਬਸ ਉਹੀ ਪਾਉਂਦੇ ਆ, ਤੇ ਬਹੁਤਾ ਮਸਾਲਾ ਨਹੀਂ ਆਪਾਂ ਪਾਉਂਦੇ ਹੈਗੇ। ਤੇ ਬਸ ਇਹਨੂੰ ਵੀ ਜਿਹੜਾ ਆ ਪਕਾ ਲੈਣਾ ਆਪਾਂ। ਇੱਕ ਚਮਚਾ ਤਾਜ਼ੀ ਮਲਾਈ ਦਾ ਮੈਂ ਪਾਇਆ, ਫਰੈਸ਼ ਮਲਾਈ ਜਿਹੜੀ ਆ ਉਹ ਪਾਈ ਆ। ਆਪਸ਼ਨਲ ਆ, ਪਾਉਣੀ ਆ ਤਾਂ ਪਾ ਸਕਦੇ ਆ, ਨਹੀਂ ਪਾਉਣੀ ਤਾਂ ਸਕਿਪ ਕਰ ਸਕਦੇ ਆ, ਪਰ ਇਹਦੇ ਨਾਲ ਸਬਜ਼ੀ ਜਿਹੜੀ ਆ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦੀ ਆ। ਤੇ ਇਹਨੂੰ ਆਪਾਂ ਮਿਕਸ ਕਰਕੇ ਢੱਕ ਦਿੰਨੇ ਆ ਤੇ ਇਹਦੇ ਵਿੱਚੋਂ ਵੀ ਜਿਹੜਾ ਘਿਓ ਅਲੱਗ ਹੋ ਜਾਊਗਾ ਮਲਾਈ ਦੇ ਵਿੱਚੋਂ। ਤੇ ਫਿਰ ਆਪਾਂ ਇਹਦੇ ਵਿੱਚ ਪਾਉਨੇ ਆ ਜੀ ਮਟਰ। ਤੇ ਪਾਣੀ ਵਗੈਰਾ ਆਪਾਂ ਨਹੀਂ ਪਾਉਣਾ ਕਿਉਂਕਿ ਟਮਾਟਰ ਵੀ ਆਪਾਂ ਪੀਸ ਕੇ ਪਾਏ ਆ, ਤੇ ਜਦੋਂ ਆਪਾਂ ਮਟਰ ਪਾਉਣੇ ਆ ਤੇ ਉਹ ਜਿਹੜਾ ਪਾਣੀ ਇਹਦਾ ਭਾਫ ਦੇ ਨਾਲ ਆਪੇ ਬਣਦਾ ਰਹਿੰਦਾ ਆ।
ਤੇ ਦੇਖ ਸਕਦੇ ਤੁਸੀਂ ਜਿਹੜਾ ਆ ਮਲਾਈ ਵੀ ਐਨ ਪੱਕ ਗਈ, ਘਿਓ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆ ਜੀ ਮਟਰ। ਮਟਰਾਂ ਨੂੰ ਪਾ ਕੇ ਪਹਿਲਾਂ ਕੱਲੀ ਕੱਲੀ ਚੀਜ਼ ਆਪਾਂ ਪਾਉਣੀ ਆ, ਤੇ ਪਹਿਲਾਂ ਆਪਾਂ ਮਟਰ ਪਾਉਣੇ ਆ। ਪਾਣੀ ਆਪਾਂ ਪਾਉਣਾ ਨਹੀਂਗਾ ਕਿਉਂਕਿ ਜਿਹੜੇ ਤਾਜ਼ੇ ਮਟਰ ਵਾ ਐਦਾਂ ਹੀ ਪੱਕ ਜਾਂਦੇ ਆ ਇਹ। ਤੇ ਬਸ ਇਹਨੂੰ ਮਿਕਸ ਕਰਕੇ ਆਪਾਂ ਢੱਕ ਦੇਣਾ ਆ, ਤੇ ਭਾਫ ਦੇ ਨਾਲ ਪਾਣੀ ਜਿਹੜਾ ਥੋੜਾ ਥੋੜਾ ਆਪੇ ਇਹਦੇ ਵਿੱਚ ਬਣ ਜਾਂਦਾ ਆ ਤੇ ਐਦਾਂ ਹੀ ਪੱਕ ਜਾਣਾ ਇਹਨਾਂ ਨੇ। ਠੀਕ ਆ ਜੀ, ਮਟਰ ਆਪਾਂ ਪਾਤੇ, ਮਿਕਸ ਕਰਤੇ ਆ ਤੇ ਇਹਨੂੰ ਆਪਾਂ ਢੱਕ ਦਿੰਨੇ ਆ। ਇਹਨੂੰ ਮੈਂ ਦੇਖੋ ਪਾਣੀ ਜਿਹੜਾ ਇਸ ਤਰ੍ਹਾਂ ਭਾਫ ਦੇ ਨਾਲ ਆਪੇ ਇਹਦੇ ਵਿੱਚ ਬਣ ਗਿਆ। ਤੇ ਆਪਾਂ ਜਿਹੜੇ ਮਟਰ ਵਾ 6-7 ਮਿੰਟ ਇਹਨਾਂ ਨੂੰ ਮੈਂ ਪਕਾਇਆ ਢੱਕ ਕੇ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਜੀ ਮੇਥੇ, ਹਰੇ ਮੇਥੇ ਸਾਫ਼ ਕਰਕੇ ਧੋ ਕੇ ਆਪਾਂ ਰੱਖੇ ਹੋਏ ਸੀ ਤੇ ਉਹ ਪਾ ਦਿੰਨੇ ਆ। ਦੋ ਮੁੱਠਾਂ ਆਪਾਂ ਚੰਗੀਆਂ ਪਾਤੀਆਂ ਮੇਥਿਆਂ ਦੀਆਂ। ਮਟਰ ਤੇ ਮੇਥੇ ਜਿਹੜੇ ਆਪਾਂ ਬਣਾਉਣੇ ਆ, ਇੱਕ ਚੀਜ਼ ਆਪਾਂ ਹਾਲੇ ਹੋਰ ਪਾਉਣੀ ਆ, ਉਹ ਬਾਅਦ ਚ ਪਾਉਣੇ ਆ। ਤੇ ਇਹਨਾਂ ਨੂੰ ਮਿਕਸ ਕਰਕੇ ਤੇ ਇਹਨਾਂ ਨੂੰ ਆਪਾਂ ਜਿਹੜਾ ਆ ਢੱਕ ਦੇਣਾ ਆ। ਮਟਰ ਨੂੰ ਟਾਈਮ ਲੱਗਣਾ ਸੀ, ਪਹਿਲਾਂ ਆਪਾਂ ਮਟਰ ਪਾਤੇ, ਫਿਰ ਮੇਥੇ ਪਾਤੇ ਤੇ ਹੁਣ ਮਿਕਸ ਕਰਕੇ ਇਹਨੂੰ ਹਾਲੇ ਢੱਕਦੇ ਆ ਜੀ। ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ। ਇਹ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ, ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ। ਤੇ ਦੇਖ ਸਕਦੇ ਤੁਸੀਂ ਮੇਥਿਆਂ ਦੇ ਵਿੱਚੋਂ ਵੀ ਪਾਣੀ ਜਿਹੜਾ ਆ ਕਾਫੀ ਨਿਕਲ ਆਉਂਦਾ ਆ। ਤੇ ਹੁਣ ਆਪਾਂ ਜੀ ਛੋਟੇ ਛੋਟੇ ਕੱਟੇ ਆਲੂ, ਮੈਂ ਗਰਮ ਪਾਣੀ 'ਚ ਪਾਏ ਸੀ ਕੱਟ ਕੇ, ਬਿਲਕੁਲ ਛੋਟੇ ਛੋਟੇ ਆਲੂ ਕੱਟੇ ਆ। ਆਲੂ ਆਪਾਂ ਇਸ ਕਰਕੇ ਬਾਅਦ 'ਚ ਪਾਏ ਆ ਕਿਉਂਕਿ ਪਹਿਲਾਂ ਆਪਾਂ ਆਲੂ ਪਾਉਂਦੇ ਇੱਕ ਤਾਂ ਖੁਰ ਜਾਂਦੇ ਆ, ਦੂਸਰਾ ਜਿਹੜਾ ਨਮਕ ਮਿਰਚ ਹੁੰਦਾ ਸਾਰਾ ਆਲੂਆਂ ਦੇ ਵਿੱਚ ਚਲੇ ਜਾਂਦਾ। ਤੇ ਇਸ ਕਰਕੇ ਆਪਾਂ ਪਹਿਲਾਂ ਮਟਰ ਪਾਏ, ਫਿਰ ਮੇਥੇ ਪਾਏ ਤੇ ਹੁਣ ਆਪਾਂ ਪਾਤੇ ਆਲੂ। ਆਲੂਆਂ ਨੂੰ ਮਿਕਸ ਕਰਦੇ ਆ, ਮਿਕਸ ਕਰਕੇ ਢੱਕ ਦਿੰਨੇ ਆ। ਬਹੁਤ ਛੇਤੀ ਪੱਕ ਜਾਣੇ ਨਵੇਂ ਆਲੂ ਜਿਹੜੇ, ਬਹੁਤ ਜਲਦੀ ਗਲ ਜਾਂਦੇ, ਪੱਕ ਜਾਂਦੇ ਇਹ। ਤੇ ਮਿਕਸ ਕਰਕੇ ਆਪਾਂ ਇਹਨੂੰ 5-7 ਮਿੰਟ ਢੱਕ ਦੇਣਾ ਆ ਤੇ ਫਿਰ ਦੇਖ ਲੈਂਦੇ ਆ ਜੀ, ਬਸ ਸਬਜ਼ੀ ਆਪਣੀ ਜਿਹੜੀ ਤਿਆਰ ਹੋ ਜਾਣੀ ਆ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਤੇ ਢੱਕ ਦਿੱਤੀ ਸੀ ਆਪਾਂ ਸਬਜ਼ੀ ਤੇ ਦੇਖ ਸਕਦੇ ਆ ਤੁਸੀਂ ਸਬਜ਼ੀ ਆਪਣੀ ਜਿਹੜੀ ਬਹੁਤ ਸੋਹਣੀ ਮਹਿਕ ਆਉਂਦੀ ਹੈ ਇਹਦੀ, ਖੁਸ਼ਬੂਦਾਰ ਸਬਜ਼ੀ ਆਪਣੀ। ਮੇਥਿਆਂ ਦੀ ਵੈਸੇ ਖੁਸ਼ਬੂ ਬਹੁਤ ਆਉਂਦੀ ਹੁੰਦੀ ਹੈ ਤੇ ਬਹੁਤ ਸੋਹਣੀ ਸਬਜ਼ੀ ਆਪਣੀ ਟੇਸਟੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਬਸ ਸਮਾਨ ਉਹੀ ਆਲੂ, ਮਟਰ, ਮੇਥੇ, ਟਮਾਟਰ, ਪਿਆਜ਼ ਜੋ ਵੀ ਹੈਗਾ ਆ, ਤੇ ਬਣਾਉਣ ਦਾ ਥੋੜਾ ਜਿਹਾ ਤਰੀਕਾ ਆਪਾਂ ਬਦਲ ਲਈਦਾ ਆ।
ਥੋੜਾ ਜਿਹਾ ਇਹਨੂੰ ਆਪਾਂ ਹੋਰ ਢੱਕ ਦਿੰਨੇ ਆ, ਜ਼ਿਆਦਾ ਨਹੀਂ ਢੱਕਣਾ ਆਪਾਂ, ਬਸ ਐਵੇਂ 2-3 ਮਿੰਟ ਇਹਨੂੰ ਹੋਰ ਢੱਕਤਾ ਸੀ ਤੇ ਸਬਜ਼ੀ ਆਪਣੀ ਬਣ ਗਈ। ਦੇਖ ਸਕਦੇ ਤੁਸੀਂ ਭਾਫ ਦੇ ਨਾਲ ਕਿੱਦਾਂ ਢੱਕਣ ਦੇ ਨਾਲ ਜਿਹੜਾ ਪਾਣੀ ਆ ਬਣ ਜਾਂਦਾ ਆ। ਇਸ ਕਰਕੇ ਆਪਾਂ ਪਾਣੀ ਜਿਹੜਾ ਅਲੱਗ ਤੋਂ ਨਹੀਂ ਪਾਇਆ ਇਹਦੇ ਵਿੱਚ। ਪਾਣੀ ਪਾਉਂਦੇ ਆ ਤਾਂ ਸਬਜ਼ੀ ਦਾ ਉਹ ਟੇਸਟ ਨਹੀਂ ਰਹਿੰਦਾ ਹੈਗਾ। ਹਰਾ ਧਨੀਆ ਪਾ ਦਿੰਨੇ ਆ, ਪਾ ਕੇ ਮਿਕਸ ਕਰ ਦਿੰਨੇ ਆ। ਸਬਜ਼ੀ ਆਪਣੀ ਜਿਹੜੀ ਤਿਆਰ ਹੋ ਗਈ, ਬਿਲਕੁਲ ਸੌਖੇ ਤਰੀਕੇ ਦੇ ਨਾਲ ਟੇਸਟੀ ਜਿਹੀ ਸਬਜ਼ੀ ਆਪਣੀ ਬਣੀ ਆ। ਤੇ ਮਟਰ ਤਾਂ ਆਪਾਂ ਬਣਾ ਕੇ ਖਾਂਦੇ ਆ ਹਰ ਵਾਰੀ, ਪਰ ਇਸ ਤਰ੍ਹਾਂ ਤੁਸੀਂ ਜਿਹੜੀ ਆ ਮਟਰ ਮੇਥਿਆਂ ਦੀ ਸਬਜ਼ੀ ਇਸ ਤਰ੍ਹਾਂ ਬਣਾ ਕੇ ਖਾਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ। ਆਲੂ ਪਾਉਣੇ ਆ ਤਾਂ ਪਾ ਸਕਦੇ, ਨਹੀਂ ਪਾਉਣੇ ਤਾਂ ਸਕਿਪ ਕਰ ਸਕਦੇ ਆ। ਆਲੂਆਂ ਤੋਂ ਬਿਨਾਂ ਵੀ ਬਹੁਤ ਹੀ ਟੇਸਟੀ ਇਹ ਸਬਜ਼ੀ ਜਿਹੜੀ ਬਣਦੀ ਆ, ਪਰ ਕਿਸੇ ਕਿਸੇ ਨੂੰ ਆਲੂ ਜ਼ਿਆਦਾ ਪਸੰਦ ਹੁੰਦੇ, ਇਸ ਕਰਕੇ ਫਿਰ ਪਾ ਲਏ ਆਪਾਂ, ਤੇ ਅਗਰ ਨਹੀਂ ਪਾਉਣੇ ਚਾਹੁੰਦੇ ਤਾਂ ਸਕਿਪ ਕਰ ਦਿਓ ਨਾ। ਲਓ ਜੀ, ਸਬਜ਼ੀ ਆਪਣੀ ਤਿਆਰ ਹੋ ਗਈ ਆ, ਬਹੁਤ ਵਧੀਆ ਮਟਰ ਤੇ ਮੇਥਿਆਂ ਦੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬਹੁਤ ਸੋਹਣੀ ਸਬਜ਼ੀ ਆਪਣੀ ਬਣੀ, ਦੇਖਣ ਨੂੰ ਜਿੰਨੀ ਸੋਹਣੀ ਉਨੀ ਟੇਸਟੀ ਇਹ ਖਾਣ ਨੂੰ ਆ ਜੀ। ਬਣਾਓ ਤੇ ਖਾਓ ਜੀ। ਧੰਨਵਾਦ ਜੀ ਸਾਰਿਆਂ ਦਾ।